ਯਾਰ ਜੀ ਤੇਰੇ ਨੂੰ ਤੈਨੂੰ ਯਾਰ ਕਰਨੇ ਇਸਾਈ ਅਸੀਂ ਆਪਣੇ ਹੱਥ ਮੰਗਦੇ ਆਂ ਮਨ ਰੇਤੀ ਕਰਤੀ ਸਰਕਾਰ ਦੀਆਂ ਉਹ ਜੜਾ ਜਾਂ ਮੀਂਹ ਆਕਟੀਆਂ ਅਸੀਂ ਆਪਣੇ ਹੱਥ ਮੰਗਦੇ ਆਂ ਕਿ ਮੰਗਦੇ ਕਿ ਹਰਨਾਗ ਸੰਮੋਤੀ ਨੇ आ, दे नहीं, दे नहीं टोले तुसी जीवर जे ਹਾਰੇ ਕੀ ਜਾਂਦਾ ਪ੍ਰਬੰਧ ਵਾਸਤੇ ਲੈਂਡ ਦਾ ਪ੍ਰਬੰਧ ਵੀ ਕਰ ਰਾਇਆ ਇੱਥੇ ਜਦ ਵੀ ਅੰਦਰੋਂ ਗੱਲ ਆਈ ਵੀ ਪਾਰਚੇ ਹੋ ਜਾਣਗੇ ਆਹ ਭਾਵੇਂ ਕੋਈ ਪਹਿਲੀ ਵਾਰ ਪਾਰਚੇ ਨਹੀਂ ਧੋਨੇ ਕਰਨੇ ਪਹਿਲੀ ਵਾਰ ਇਸੇ ਡੀਸੀ ਉਹਨਾਂ ਵਾਸਤੇ ਸੀਨੇ ਦੋ ਪਰਦੇ ਲਾਉਣੇ ਨੇ ਉਹ ਪਰਦੇ ਕਲਕੇ ਪੱਕੇ ਆ ਪੱਕੇ ਤੋਂ ਦਿਨ ਰਾਤ ਉੱਥੇ ਹੋਣ ਧਰਨੇ ਦੀ ਰੂਪਰੇਖਾ ਇਹ ਹੋਊਗੀ ਕਿ ਅਸੀਂ 19 ਜਿਲ੍ਹਾ ਹੈੱਡਕੁਆਟਰਾਂ ਦੇ ਉੱਤੇ 5 ਦਿਨ ਲਗਾਤਾਰ ਮੋਰਚਾ ਸੀ ਉਸੇ ਨੂੰ ਕਹਿੰਦੇ ਜਿਹੜਾ ਲਗਾਤਾਰ ਚਲਾਇਆ ਜਾਂਦਾ ਇਹ ਮੋਰਚਾ 10 ਤਰੀਕ ਤੱਕ ਚੱਲੂਗਾ ਟਰੈਕਟਰ ਟਰਾਲੀਆਂ ਸਾਰਾ ਸਮਾਨ ਲੈ ਕੇ ਆਏ ਨੇ ਪੂਰੀ ਚੁੱਲ੍ਹੇ ਸਾਰੇ ਚਲਾਵਾਂਗੇ ਓਰੇ ਲੰਗਰ ਚਲਾਵਾਂਗੇ ਓਰੇ ਲਗਾਤਾਰ 12 ਤੋਂ 4 ਤੱਕ ਸਟੇਜ ਲਿਆ ਕਰੂਗੀ ਉਸ ਤੋਂ ਬਾਅਦ ਜਿਹੜਾ ਮੋਰਚਾ ਲਗਾਤਾਰ ਜਾਰੀ ਰਹੂਗਾ بس 2 ਮਿੰਟ ਜਿਹੜੀ ਅੱਜ ਕੋ ਧਰਮ ਨਾਗਰਿਕ ਪੰਜਾਬ ਦੇ ਵਿੱਚ ਕਿੰਨੇ ਜਗ੍ਹਾ ਤੇ ਧਰਨਾ ਹੋ ਰਿਹਾ ਕਿਸ ਚੀਜ਼ ਲਈ ਦੇਖੋ ਪੰਜਾਬ ਦੇ ਵਿੱਚ ਲਗਭਗ 19 ਜ਼ਿਲ੍ਹਿਆਂ ਦੇ ਵਿੱਚ ਸਾਡੇ ਜਿਹੜੇ ਇਹ ਅੱਜ ਮੋਰਚੇ ਨੇ ਸ਼ੁਰੂ ਹੋ ਚੁੱਕੇ ਨੇ ਕਿਉਂਕਿ ਪੰਜਾਬ ਸਰਕਾਰ ਨੇ ਜਦੋਂ ਵੋਟਾਂ ਵੇਲੇ ਕਿਹਾ ਵੀ ਅਸੀਂ ਨਵੀਂ ਖੇਤੀ ਨੀਤੀ ਬਣਾਵਾਂਗੇ ਉਸ ਤੋਂ ਬਾਅਦ ਬਕਾਇਦਾ ਖਾੜਾ ਮੰਗਿਆ ਉਹਦਾ ਖਾੜਾ ਇਸ ਸਰਕਾਰ ਨੂੰ ਦੇ ਕੇ ਆਏ ਹੈਗੇ ਜਿਹੜਾ ਕਹਿੰਦੇ ਐ ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲੈ ਕੇ ਆਵਾਂਗੇ ਅਸੀਂ ਕਹਿ ਰਹੇ ਆ ਵੀ ਨਵੀਂ ਖੇਤੀ ਨੀਤੀ ਲਿਆ ਕੇ ਇੱਥੇ ਜ਼ਮੀਨਾਂ ਦੀ ਕਾਣੀ ਵੰਡ ਦੂਰ ਕਰਕੇ ਜਿਹੜੇ ਕਿਸਾਨਾਂ ਸਰ ਕਰਜ਼ੇ ਚੜਦੇ ਨੇਗੇ ਇਹ ਕਿਸਾਨਾਂ ਕੋਲੇ ਜ਼ਮੀਨ ਦੀ ਟੋਟ ਆ ਇਸ ਕਰਕੇ ਉਹ ਟੋਟ ਪੂਰੀ ਕਰੋ ਇੱਥੇ ਕਿਸਾਨਾਂ ਦੀਆਂ ਪਾਸਬੁਕਾਂ ਤੇ ਕੋਈ ਰੁਪਈਆ ਨਹੀਂ ਲੱਗਦਾ ਸਰਕਾਰ ਦਾ ਇੱਥੇ ਪਾਸਬੁਕਾਂ ਬਣਾਓ ਕਿਸਾਨਾਂ ਦੇ ਕੁੱਲ ਜਿਹੜੇ ਸਮੂਚੇ ਨੇ ਉਹ ਕਰਜ਼ੇ ਖਤਮ ਕੀਤੇ ਜਾਣਾਂ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਅੱਜ 5 ਦਿਨਾਂ ਦੇ ਮੋਰਚੇ ਦੇ ਵਿੱਚ ਬੈਠੇ ਹੈਗੇ ਆ ਤੇ ਕਿਸਾਨਾਂ ਦੀ ਜਿਹੜੀ ਪੈਨਸਲ ਆ ਘੱਟੋ ਘੱ ਕੀ ਦਿੱਤੀ ਜਾਵੇ ਜਿਹੜੇ ਕਿਸਾਨ ਪਹਿਲਾ ਸੀ ਦੋ ਨੇ ਦਿੱਲੀ ਮੋਰਚੇ ਵਿਲੇ ਉਹਨਾਂ ਦੀਆਂ ਅਜੇ ਨੌਕਰੀਆਂ ਨਾ ਅਜੇ ਤੱਕ ਨਹੀਂ ਦਿੱਤੀਆਂ ਨੌਕਰੀਆਂ ਰਹਿੰਦੀਆਂ ਨੇ ਜਿਹੜੇ ਪੀੜਤ ਪਰਿਵਾਰ ਨੇ ਖੁਦਕੁਸ਼ੀ ਕਰ ਗਈ ਉਹਨਾਂ ਦੇ ਅਜੇ ਮੁਆਵਜ਼ੇ ਨੇ ਜਿਹੜੇ ਸਰਕਾਰ ਨੇ ਨਹੀਂ ਦਿੱਤੇ ਇਹਨਾਂ ਮੰਗਾਂ ਨੂੰ ਲੈ ਕੇ ਕਿ ਇਥੇ ਹੜਾ ਗੜਿਆਂ ਦੇ ਨਾਲ ਵੱਡੀ ਮਾਰ ਹੋਈ ਆ ਉਹਦੇ ਮੁਆਵਜ਼ੇ ਖੜੇ ਨੇ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਪੱਕਾ ਮੋਰਚਾ ਜਿਹੜਾ 5 ਦਿਨ ਦਾ ਲਾਇਆ ਤੇ ਆਉਣ ਵਾਲੇ ਦਿਨਾਂ 'ਚ ਜੇ ਸਰਕਾਰ ਨੇ ਤੇ ਗੌਰ ਨਾ ਕੀਤੀ ਤਾਂ ਅਸੀਂ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ